ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ, ਠੀਕ ਠਾਕ, ਖੁਸ਼ ਬਾਸ਼ ਹੋ? ਕਈ ਦਫਾ ਨਾ ਅਸੀਂ ਚੀਜ਼ਾਂ ਜਿਹੜੀਆਂ ਨੇ ਨਹੀਂ ਮੰਨਦੇ ਵੀ ਹੁੰਦਾ ਹੀ ਨਹੀਂ ਹੈ, ਨਕਾਰ ਦਿੰਦੇ ਹਾਂ ਨਾ, ਕਿਉਂਕਿ ਦੇਖਿਆ ਹੁੰਦਾ ਨਹੀਂ ਅਸੀਂ, ਤੇ ਸਾਨੂੰ ਲੱਗਦਾ ਵੀ ਜੋ ਚੀਜ਼ ਅਸੀਂ ਨਹੀਂ ਦੇਖੀ ਅਸੀਂ ਮੰਨਦੇ ਨਹੀਂ ਹੈ। ਇੱਕ ਨਾ ਨਿੱਜੀ ਐਕਸਪੀਰੀਅੰਸ ਸ਼ੇਅਰ ਕਰਦਾ ਜੋ ਮੈਂ ਜਿਹੜੀ ਸੀ ਮੈਂ ਜ਼ਿੰਦਗੀ ਪਹਿਲੀ ਦਫਾ ਐਕਸਪੀਰੀਅੰਸ ਕੀਤੀ ਹੈ। ਅਸੀਂ ਗਏ ਸੀਗੇ ਡੇਰਾ ਸਾਹਿਬ ਮੈਂ ਪੂਰਨਮਾਸ਼ੀ 'ਤੇ, ਅਤੇ ਉੱਥੇ ਨਾ ਇੱਕ ਦਸ ਕੁ ਸਾਲ ਦੀ ਬੱਚੀ ਮਿਲੀ। ਸਾਡੇ ਸਿੰਘ ਲੈ ਕੇ ਉਹਨੂੰ ਚੌਂਕੀ ਆ ਗਈ ਸੀ ਉੱਥੇ। ਹੁਣ ਬੱਚੀ ਦਸ ਸਾਲ ਦੀ ਆ ਕੇ ਚੰਬੜ ਕੇ ਲੱਗੀ, ਮੁਝੇ ਮੁਕਤੀ ਦਿਲਾ ਦਿਓ, ਮੁਝੇ ਮੁਕਤੀ ਚਾਹੀਏ। ਹੁਣ ਉਹ ਬੱਚੀ ਨੂੰ ਕੀ ਪਤਾ ਮੁਕਤੀ ਕੀ ਹੁੰਦੀ ਹੈ। ਉਹ ਇੰਨਾ ਭਾਰਾ ਇਸਲਾਮਿਕ ਤੰਤਰ ਹੋ ਰੱਖਿਆ ਸੀ ਉਸ ਬੱਚੀ 'ਤੇ, ਛੋਟੀ ਦਸ ਸਾਲ ਦੀ ਬੱਚੀ 'ਤੇ। ਮਤਲਬ ਅਸੀਂ ਸਿੰਘਾਂ ਨੂੰ ਭੇਜਿਆ ਵੀ ਕਮੰਡਲ ਲੈ ਕੇ, ਜਿਹੜਾ ਸਿੰਘ ਕਮੰਡਲ ਲੈ ਕੇ ਲੈਣ ਗਿਆ ਉਹਦਾ ਗੋਡਾ ਮੁੜ ਗਿਆ। ਇੱਕੋ ਥਾਂ ਖਲੋਤੇ ਸਾਰੇ, ਅਸੀਂ ਕਿੱਧਰ ਚਲੇ ਗਏ, ਕੁੜੀ ਦੀ ਮਾਂ ਕਿਤੇ ਮੁੜ ਗਈ, ਪਿਓ ਕਿਤੇ ਚਲਾ ਗਿਆ, ਕੁੜੀ ਸਾਡੇ ਕੋਲ ਰਹਿ ਗਈ। ਮਸਾਂ ਲੱਭ ਕੇ ਅਸੀਂ ਫਿਰ ਇਕੱਠੇ ਕੀਤੇ ਸਾਰੇ ਅਤੇ ਧੂਣਾ ਲਾਇਆ ਭਗਵਾਨ ਸ੍ਰੀ ਚੰਦ ਮਹਾਰਾਜ ਦਾ, ਉੱਥੇ ਜਗ੍ਹਾ ਹੈਗੀ ਹੈ। ਚਾਰ ਘੰਟੇ ਲੱਗੇ ਸਾਡੇ ਸਿੰਘਾਂ ਨੂੰ, ਦੋ ਸਿੰਘ ਲੱਗੇ ਚਾਰ ਘੰਟੇ। ਚੀਜ਼ਾਂ ਕੱਢੀ ਗਏ, ਕੱਢੀ ਗਏ, ਨਵੀਆਂ ਆਈ ਗਈਆਂ, ਕੱਢੀ ਗਏ, ਨਵੀਆਂ ਆਈ ਗਈਆਂ। ਤੌਲੀ ਦਾ ਇਸ਼ਨਾਨ ਵੀ ਕਰਵਾਇਆ ਉਹਨੂੰ। ਕਾਫੀ ਮਸਲਾ ਹੱਲ ਹੋਇਆ, ਪਰ ਥੋੜ੍ਹਾ ਜਿਹਾ ਫਿਰ ਆ ਗਿਆ ਸੀਗਾ। ਹੁਣ ਇੱਦਾਂ ਵੀ ਇਹਨੂੰ ਸਾਡੇ ਕੋਲ ਪੰਜਾਬ ਲੈ ਕੇ ਆਉਣਾ ਮੈਂ ਡੇਰੇ 'ਤੇ, ਪੜਾਅ ਲੈ ਕੇ ਦਿੱਲੀ। ਉਹਦੇ ਮਾਂ ਬਾਪ ਪਿਓ ਈ ਰਿਕਸ਼ਾ ਚਲਾਉਂਦਾ ਸੀ ਵਿਚਾਰਾ, ਗਰੀਬ ਬੰਦਾ। ਪੜਾਅ 'ਤੇ ਲੈ ਕੇ ਆਇਆ, ਉੱਥੇ ਫਿਰ ਉਹਦਾ ਉਤਾਰਾ ਕੀਤਾ, ਕੁਛ ਫਿਰ ਰਹਿ ਗਿਆ। ਮਤਲਬ ਸਾਨੂੰ ਕਿੰਨੇ ਚਾਰ ਦਿਨ ਲੱਗੇ,
ਪੰਜ।
ਪੰਜ ਦਿਨ ਉਹ ਦਸ ਸਾਲ ਦੀ ਬੱਚੀ ਦੇ। ਹਾਰ ਕੇ ਕੱਲ੍ਹ ਰਾਤ ਫਿਰ ਜਿਹੜਾ ਹੈ ਉਹਦੀ ਜਿਹੜਾ ਤਾਂਤਰਿਕ ਸੀ ਤੇ ਉਹ ਪਕੜਿਆ ਸੀ। ਫਿਰ ਜਿਹੜੀ ਚੀਜ਼ ਉਹਦੇ ਅੰਦਰ ਸੀ ਉਹਨੂੰ ਉਹਦੇ ਆਪਣੇ ਅੰਦਰ ਉਤਾਰਾ ਕਰਾਇਆ। ਉਹ ਇੰਨੀ ਹੈਵੀ ਚੀਜ਼ ਸੀ ਕਿ ਜਦੋਂ ਉਤਾਰਾ ਕਰਕੇ ਬੱਚੀ ਠੀਕ ਹੈ, ਉਹ ਬਾਹਰ ਠੀਕ ਰਹਿੰਦੀ, ਜਦੋਂ ਦਰਬਾਰ ਸਾਹਿਬ ਉਤਰਦੀ ਸੀ ਨਾ ਤੇ ਉਹਦੇ ਹੱਥ ਪੈਰ ਮੁੜ ਜਾਂਦੇ, ਚੀਕਾਂ ਮਾਰਨ ਲੱਗ ਪੈਂਦੀ ਸੀ ਉਹ। ਅਤੇ ਉਹ ਜਦੋਂ ਦਰਸ਼ਨ ਕਰਾ ਕੇ ਲਿਆਇਆ, ਉਹ ਕਹਿੰਦੇ ਮੈਨੂੰ ਕੁਛ ਦੇਖਿਆ ਨਹੀਂ, ਅੱਖਾਂ ਅੱਗੇ ਹਨੇਰਾ ਆ ਗਿਆ, ਮੈਂ ਕੁਛ ਨਹੀਂ ਦੇਖ ਸਕੀ ਦਰਬਾਰ ਸਾਹਿਬ ਅੰਦਰ, ਹੈ ਨਾ। ਅਤੇ ਉਹਦੀ ਮਾਂ ਦੱਸਦੀ ਕਿ ਪਿਛ ਮਤਲਬ ਪਰਸੋਂ ਰਾਤ ਦੀ ਗੱਲ ਹੈ, ਜਦੋਂ ਦਰਬਾਰ ਸਾਹਿਬ ਲੈ ਕੇ ਚੱਲੇ ਤਾਂ ਉਹਦੇ ਜਿਹੜਾ ਨਾਨਾ ਸੀਗਾ ਉਹਦਾ ਗੋਡਾ ਮੁੜ ਗਿਆ। ਉਹਦੇ ਪਿਓ ਨੇ ਚੁੱਕੀ ਹੈ ਨਾ, ਅਤੇ ਉਹਨੇ ਆਪਣੀ ਮਾਂ ਪਿੱਛੇ ਸੀ, ਪਿਓ ਅੱਗੇ, ਉਹਨੇ ਆਪਣੀ ਮਾਂ ਨਾਲ ਵੇਖ ਕੇ ਕਹਿੰਦੇ ਐਂ ਕੀਤਾ ਅਤੇ ਉਹਦੇ ਪੈਰ ਦਾ, ਮਾਂ ਦਾ ਪੈਰ ਮੁੜ ਗਿਆ ਵਿਚਾਰੀ ਦਾ, ਉਹ ਡਿੱਗ ਪਈ ਉੱਥੇ, ਇੰਨੀ ਬਲੀ। ਉਹ ਫਿਰ ਕੱਲ੍ਹ ਕਾਫੀ ਲੰਬਾ ਟਾਈਮ ਲੱਗ ਗਿਆ ਸਾਨੂੰ ਘਰੇ ਵੀ, ਅਤੇ ਉਹਦਾ ਉਤਾਰਾ ਆਪਣੇ 'ਚ ਕਰਵਾ ਕੇ ਅਤੇ ਕੱਲ੍ਹ ਇਸ਼ਨਾਨ ਕਰਾਇਆ, ਬੱਚੀ ਕੱਲ੍ਹ ਠੀਕ ਸੀ, ਦਿੱਲੀ ਵਾਪਸ ਭੇਜਤੀ ਹੈ। ਪਰ ਉਹ ਜਿਹੜੀ ਚੀਜ਼ ਉਤਾਰਾ ਮੈਂ ਆਪਣੇ ਅੰਦਰ ਕਰਵਾ ਲਿਆ, ਉਹ ਮੈਨੂੰ ਨਹੀਂ ਸੀ ਪਤਾ ਵੀ ਅੰਦਰ ਮਹਿਸੂਸ ਕਿਵੇਂ ਹੁੰਦਾ। ਮਤਲਬ ਜਿਵੇਂ ਅਸੀਂ ਹੁਣ ਕੱਢਦੇ ਹਾਂ ਨਾ ਲੋਕਾਂ ਦੇ ਨਾਰੀਅਲ ਚੜ੍ਹਾਈਦਾ, ਉਹ ਦੱਸਦਾ ਮੇਰਾ ਇੱਥੇ ਆ ਗਿਆ, ਮੇਰਾ ਇੱਥੇ ਆ ਗਿਆ। ਉਹ ਐਕਚੁਅਲੀ ਫੀਲ ਕੀ ਹੁੰਦਾ ਜਦੋਂ ਚੀਜ਼ਾਂ ਹੈ ਨਾ, ਕਿਵੇਂ ਮਹਿਸੂਸ ਹੁੰਦਾ।
ਉਹ ਮੈਂ ਪਹਿਲੀ ਦਫਾ ਦੇਖਿਆ ਜਦੋਂ ਦਰਬਾਰ ਸਾਹਿਬ ਗਏ ਤੇ ਮੇਰੇ ਇੱਥੇ ਤੱਕ ਨਾ ਕੰਮ ਚੜ੍ਹ ਗਿਆ, ਇੱਥੇ ਗਲੇ 'ਚ ਐਂ ਐਂ ਹਿੱਲੇ ਤੇ ਮੈਨੂੰ ਘਬਰਾਹਟ ਹੋਵੇ ਤੇ ਦੇਗ ਚੱਕੀ ਭਾਰੀ ਅਸੀਂ, ਉਤੋਂ ਮੀਂਹ ਪਵੇ ਤੇ ਐਂ ਲੱਗੇ ਕਿਤੇ ਸਿਰ 'ਤੇ ਨਾ ਚੜ੍ਹ ਜੇ ਕਿਤੇ ਨਾ। ਇਸ਼ਨਾਨ ਕਰਵਾਇਆ ਤੇ ਉਹ ਇੰਨੀ ਬਲੀ ਕਿ ਜਦੋਂ ਦਰਬਾਰ ਸਾਹਿਬ ਗਏ ਤੇ ਮੇਰਾ ਹੱਥ ਮੋੜਨ ਦੀ ਕੋਸ਼ਿਸ਼ ਕਰ ਰਹੀ ਸੀ ਵਿਚਾਰੀ, ਮੇਰੇ ਕਿੱਥੋਂ ਮੁੜਨੇ, ਉਹ ਬੱਚੀ ਦਾ ਕੀ ਹਾਲ ਕੀਤਾ ਉਹਨਾਂ ਨੇ। ਤੇ ਹੁਣ ਵੀ ਸੁਸਤੀ ਇੰਨੀ ਚੜ੍ਹੀ ਪਈ ਆ, ਮਤਲਬ ਤਿੰਨ ਵਜੇ ਤੱਕ ਜਾਬ 'ਤੇ ਬੈਠੇ ਦੁਪਹਿਰੇ ਅਸੀਂ, ਸੁਬਾਹ ਦੇ ਜਾਬ 'ਤੇ ਹੀ ਹਾਂ, ਅੱਖ ਖੋਲ੍ਹਦੀ ਚਾਹ ਪੀ ਕੇ ਫਿਰ ਜਾਬ 'ਤੇ ਬਹਿ ਜਾਈਦਾ। ਹੁਣ ਦਿੱਲੀ ਜਾਣਾ ਸੀਗਾ, ਹੁਣ ਉੱਠੇ ਤੇ ਹੁਣ ਹੀ ਅੱਖਾਂ ਦੇਖੋ ਚੜ੍ਹੀਆਂ ਪਈਆਂ ਨੇ ਮੇਰੀਆਂ। ਅਜੇ ਹੁਣ ਉਹਨੂੰ ਛੱਡਣਾ ਕਿ ਉਹਦਾ ਕੀ ਕਰਨਾ, ਇਹ ਗੱਲ ਬਾਅਦ ਦੀ ਹੈ, ਅਜੇ ਆਪਣੇ ਕੋਲ ਰੱਖੀ ਹੋਈ ਹੈ, ਅੰਦਰ ਹੀ ਹੈ। ਪਰ ਹੈਰਾਨੀ ਦੀ ਗੱਲ ਵੀ ਉਹ ਇੰਨੀ ਬਲੀ ਹੈ, ਉਹਨੇ ਮਤਲਬ ਹਿਲਾ ਕੇ ਰੱਖਤਾ ਇੱਕ ਦਫਾ ਸਾਨੂੰ ਵੀ। ਕਈ ਦਫਾ ਐਸੇ ਕੇਸ ਆਏ ਨੇ, ਇੱਕ ਪਟਿਆਲੇ ਕੇਸ ਆਇਆ ਸੀਗਾ, ਉਹਨੂੰ ਪਰ ਕਿਹਾ ਸਾਡੇ ਕੋਲ ਲੈ ਕੇ ਆਓ, ਇੱਕਦਮ ਨਹੀਂ ਹੋਏਗਾ। ਪੁਰਾਣੀ ਚੀਜ਼ਾਂ ਕਿਤੇ ਹੁੰਦੀ ਨਾ, ਉਹ ਬੱਚੀ ਸੀ ਕਮਜ਼ੋਰ ਹੈ, ਜੇ ਜ਼ੋਰ ਲਾਉਂਦੇ ਹੋ ਸਕਦਾ ਉਹਦੀ ਮੌਤ ਵੀ ਹੋ ਸਕਦੀ ਹੈ। ਪਰ ਜਿਸ ਮਾਂ ਬਾਪ 'ਤੇ ਬੀਤੀ ਹੈ, ਹੁਣ ਪਰਸੋਂ ਨਾ ਪੀਜ਼ਾ ਖਵਾਇਆ ਬੱਚਿਆਂ ਨੂੰ, ਕੱਲ੍ਹ ਚਲੋ ਥੋੜ੍ਹਾ ਖਰਚਾ ਪਾਣੀ ਪੱਲੇ ਦੇ ਕੇ ਤੋਰੇ ਵੀ ਗਰੀਬ ਬੰਦੇ ਆ ਨਾ, ਕਿੱਥੋਂ ਜਾਣਗੇ। ਛੱਡਣ ਨੂੰ ਤਾਂ ਮਨ ਨਹੀਂ ਸੀ ਕਰਦਾ ਵੀ ਕਿਤੇ ਹੋਰ ਛੱਡ ਦੇ, ਕਿਤੇ ਹੋਰ ਪੰਡੇ ਧੱਕੇ ਚੜ੍ਹ ਕੇ ਅਗਲਾ ਲੁੱਟ ਲੂ, ਬੱਚੇ ਬਚਣੀ ਤਾਂ ਹੈ ਨਹੀਂ ਕਿਸੇ ਕੋਲੋਂ, ਕਿਉਂਕਿ ਚੀਜ਼ ਇੰਨੀ ਇੰਨੀ ਭਾਰੀ ਹੈ, ਸਮਝ ਨਹੀਂ ਆ ਰਹੀ ਕਰਨਾ। ਕਦੀ ਕਿਸੇ ਨੂੰ ਫੋਨ ਕਰ, ਕਦੀ ਕਿਸੇ ਨੂੰ ਪੁੱਛ, ਯਾਰ ਕੀ ਕਰੀਏ, ਬੱਚੀ ਹੈ ਕਮਜ਼ੋਰ ਹੈ, ਕਿੱਦਾਂ ਕਰਨਾ। ਮੈਂ ਕਿਰਪਾ ਉਹ ਕੰਮ ਨਿਬੜ ਗਿਆ ਸਾਰਾ। ਪਰ ਇਹ ਜੋ ਮੈਂ ਖੁਦ ਐਕਸਪੀਰੀਅੰਸ ਕੀਤਾ, ਮੇਰੇ ਹੱਥ ਮੋੜਨ ਦੀ ਕੋਸ਼ਿਸ਼ ਕਰ ਰਹੀ ਸੀਗੀ, ਕਦੀ ਪੈਰ ਮੋੜਨ ਦੀ ਕੋਸ਼ਿਸ਼ ਕਰੇ, ਉਹ 'ਤੇ ਮਹਿਸੂਸ ਹੋ ਰਿਹਾ ਅਤੇ ਗਲੇ ਦੇ ਅੰਦਰ ਐਂ ਚੱਲ ਰਹੀ ਹੈ, ਹੁਣ ਜਿਵੇਂ ਇੱਥੇ ਮੇਰੀ ਛਾਤੀ ਆ ਕੇ ਬੈਠੀ ਹੋਈ ਹੈ ਅਤੇ ਉਹ ਭਾਰਾ ਕਰਦੀ ਛਾਤੀ ਨੂੰ ਨਾ, ਉਹਦੇ ਨਾਲ ਕੀ ਡਿਜ਼ੀਨੈਸ ਹੁੰਦਾ। ਹੁਣ ਮੇਰਾ ਮਤਲਬ ਇਹਨੇ ਇੰਨਾ ਹਾਲ ਕੀਤਾ ਹੋਇਆ ਬੱਚੀ ਦਾ ਤਾਂ ਕੀ, ਬੱਚੀ ਦੀ ਬੇਹੋਸ਼ ਹੀ ਰਹਿੰਦੀ ਸੀ ਸਾਰਾ ਦਿਨ ਵਿਚਾਰੀ। ਉਹ ਜਿਵੇਂ ਦੱਸਦੇ ਨੇ ਹੈ ਨਾ, ਆਪਣੀ ਕਦੀ ਮਾਂ ਦਾ ਗਲਾ ਘੁੱਟਤਾ, ਕਦੀ ਆਪਣਾ ਗਲਾ ਘੁੱਟ ਲੈਣਾ ਉਹਨੇ ਵੀ ਮੈਨੂੰ ਮਾਰ ਦਿਉ। ਹੁਣ ਇਹ ਨਹੀਂ ਸਮਝਦੇ ਵੀ ਇਹਨਾਂ ਹਰਾਮਖੋਰਾਂ ਨੂੰ ਮਿਲਦਾ ਕੀ ਬੱਚਿਆਂ ਨੂੰ ਤੰਗ ਕਰਕੇ, ਇਹਨਾਂ ਮੁਸਲਮਾਨਾਂ ਨੂੰ। ਫਿਰ ਦਸ ਸਾਲ ਦੀ ਬੱਚੀ ਹੈ, ਤੁਹਾਡਾ ਕੀ ਵਿਗਾੜਿਆ ਉਹਨੇ, ਹੈ ਨਾ, ਤੁਹਾਡੇ ਕਿਸ ਕੰਮ ਹੈ। ਪਰ ਚਲੋ ਕੋਸ਼ਿਸ਼ ਕਰੋ, ਬਚਾਅ ਰੱਖੋ, ਕਿਸੇ ਵੀ ਵੀਰਵਾਰ ਨੂੰ ਕਿਸੇ ਕੋਲ ਕੋਈ ਚੀਜ਼ ਲੈ ਕੇ ਨਹੀਂ ਖਾਣੀ, ਔਰ ਕਿਸੇ ਵੀ ਦਰਗਾਹ ਦੀ ਚੀਜ਼ ਨਹੀਂ ਖਾਣੀ, ਕੋਈ ਲੱਡੂ ਨਹੀਂ ਖਾਣਾ, ਕੋਈ ਪੀਲੀ ਚੀਜ਼ ਵੀਰਵਾਰ ਨਹੀਂ ਲੈਣੀ ਕਿਸੇ ਤੋਂ ਵੀ। ਉਹਨੇ ਵੀ ਸਿਰਫ ਦਰਗਾਹ ਅਜਮੇਰ ਸ਼ਰੀਫ ਦਰਗਾਹ ਦੀ ਉਹਨੇ ਲੱਡੂ ਖਾਧੇ ਸੀ, ਉਹੀ ਕਿ ਨਹੀਂ ਆ
ਹਾਂਜੀ, ਲੱਡੂ ਨੇ ਉਹ ਪ੍ਰਸ਼ਾਦ।
ਅਜਮੇਰ ਸ਼ਰੀਫ ਤੋਂ ਨਾ, ਉਹੀ ਖਾਧਾ।
ਹਾਂਜੀ।
ਅਤੇ ਉਹ ਬੱਚੀ ਦਾ ਕੀ ਹੈ, ਪੂਰੇ ਉਹ ਦੋਨਾਂ ਕੁੜੀਆਂ ਦਾ ਅਤੇ ਮਾਤਾ ਦਾ, ਸੋ ਉਹਨਾਂ ਦੇ ਉਤਾਰੇ ਹੋ ਗਏ। ਕੱਲ੍ਹ ਸਾਨੂੰ ਪਤਾ ਕਿੰਨਾ ਜ਼ੋਰ ਲੱਗਾ ਉਹਨੂੰ, ਪਹਿਲਾਂ ਆਵੇ ਨਾ ਮਸਾਂ ਅੰਦਰ ਲਿਆਂਦੀ, ਫਿਰ ਆਪਣੇ ਤੋਂ ਉਤਾਰਾ ਕਰਵਾਇਆ। ਫਿਰ ਚਲੋ ਮਾਲਕ, ਫਿਰ ਉਹ ਦਰਬਾਰ ਸਾਹਿਬ ਗਏ, ਬੱਚੇ ਠੀਕ ਸੀ, ਉਹਨੂੰ ਕੁਛ ਨਹੀਂ ਹੋਇਆ। ਪਰ ਹਲਕਾ ਜਿਹਾ ਸੁਬਾਹ ਆਇਆ ਵੀ ਹਲਕੇ ਇੱਕ ਫਲਿਕ ਫਰਿਕਸ਼ਨ 'ਚ ਉਹਨੇ ਹਲਕਾ ਜਿਹਾ ਚੇਂਜ ਹੋਈ ਹੈ, ਪਰ ਉਹ ਨੋਰਮਲ ਹੈ, ਉਹ ਚੀਜ਼ਾਂ ਜਾਂਦੀਆਂ ਜਾਂਦੀਆਂ ਨੇ। ਸੋ ਇਹ ਚੀਜ਼ ਦਾ ਖਿਆਲ ਰੱਖੋ ਆਪਣੇ ਬੱਚਿਆਂ ਦਾ ਵੀ ਤੁਹਾਡੀ ਦੋਸਤੀ ਮੁਸਲਮਾਨਾਂ ਨਾਲ ਤਾਂ ਨਹੀਂ ਹੈ, ਕੋਈ ਐਸੇ ਲੋਕਾਂ ਨਾਲ ਤੁਹਾਡੀ ਦੋਸਤੀ ਜਿਹੜੇ ਪੀਰਾਂ ਦਰਗਾਹਾਂ ਜਾਂਦੇ ਨੇ। ਸੋ ਬਚ ਕੇ ਰਹੋ ਔਰ ਚੜ੍ਹਦੀ ਕਲਾ 'ਚ ਰਹੋ। ਹੁਣ ਵੇਖਦੇ ਇਹਦਾ ਕੀ ਕਰਦੇ ਹਾਂ ਅਸੀਂ, ਇਹ ਦਿੱਲੀ ਜਾਣਾ, ਆ ਕੇ ਸੋਚਾਂਗੇ ਇਹਦੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।